ਲਓ ਜੀ, اج آہ کبوتر اڈاؤن لگے آں، ਕਬੂਤਰੀ آ، check کرو، ਗੁਲਾਬੀ ਪੂਛ، ਗੁਲਾਬੀ ਸਿਰ ਤੇ ਗੁਲਾਬੀ ਕੱਛਾ। ਲਓ ਜੀ, ਉਡਾ ਦਿੰਦੇ ਆ। ਆਹ ਚਲ ਗਈ। ਪਰੇ ਨੂੰ ਚਲ ਗਈ। ਉਹ ਗਈ। ਆਹ ਚਲ ਗਈ ਉਹ ਓਧਰ ਨੂੰ। ਚਲੋ, ਅਗਲੇ ਲੈ ਕੇ ਆਨੇ ਆ। ਕਰਤੀ। ਲਓ ਜੀ, ਆਹ ਦੇਖੋ, ਜਾਮਣੀ ਕੱਛ ਤੇ ਗੁਲਾਬੀ ਟੂਸਾ ਕਬੂਤਰੀ ਦਾ ਏ। ਇਹਨੂੰ ਉਡਾ ਦਈਏ ਬਿੱਠਾ ਬੁੱਠਾ ਝਾੜ ਕੇ। ਏਦਾਂ ਈ ਉੜਦੀਆਂ ਸੀ। ਤੇ ਅਗਲਾ ਲੈ ਕੇ ਆਈਏ। ਦਿਖਾ ਦੇ, ਦਿਖਾ ਦੇ, ਚੱਲ। ਇੱਧਰ ਦਿਖਾ ਦੇ। ਲਓ ਜੀ, ਆਹ ਹਰੀਕਾਂਤ ਆ ਗਈ ਆਪਣੀ ਕਬੂਤਰੀ। ਪੈਰ ਸਾਫ਼ ਈ ਆ, ਸਾਫ਼ ਈ ਆ। ਮਿੱਟੀ ਲੱਗੀ ਕਾਹਦੀ ਏ। ਇਹ ਦੇਖੋ ਉੜਦੀ ਜੇ ਨਹੀਂ। ਤੀਜਾ ਦਿਨ ਆ ਇਹਨਾਂ ਦੀ ਉਡਾਈ ਦਾ। ਇਹ ਜੀ ਔਖੀ ਉੜਦੀ ਆ, ਚਲੋ ਉੜ ਈ ਗਈ ਆ ਜੀ। ਬਸ ਆਹ ਤਿੰਨ ਛੱਡਣੇ ਸੀਗੇ, ਇਹ ਵੀ ਦਿਖਾ ਦੇ ਚੱਜ ਨਾਲ। ਹੁਣ ਤੁਹਾਨੂੰ
ਲਓ ਜੀ, ਆਹ ਵੀ ਬੱਚਾ ਛੱਡਣਾ, ਜਾਮਨੀ ਟੂਸਾ। ਦੇਖੋ, ਹਰਾ ਡੰਡਾ, ਇਹ ਵੀ ਛੱਡਣਾ, ਇਹ ਵੀ ਛੱਡ ਦਿੰਨੇ। ਚਲੋ ਜੀ, ਛੱਡਤਾ। ਇਹ ਵੀ ਉੜ ਲੂੰਗਾ ਹੁਣ ਘੜੀ ਕੁ।
ਪਾਪ ਕੀਤਾ।
ਲਓ ਜੀ, ਆਹ ਦੇਖੋ, ਚਾਰੇ ਜਾਂਦੇ ਆ, ਦੇਖੋ ਤੁਸੀਂ। ਤੇ ਆਹ ਆ ਗਈ ਆਪਣੀ ਗੁਲਾਬੀ ਕੱਛਾਂ ਵਾਲੀ ਕਬੂਤਰੀ, ਹਰੀ ਸੱਚ ਲਾਲ ਕੱਛਾਂ ਵਾਲੀ, ਦੇਖੋ। ਤੇ ਆਹ ਦੇਖੋ, ਆਪਣੀ ਗੁਲਾਬੀ ਕੱਛਾਂ ਵਾਲੀ ਕਬੂਤਰੀ ਬਹਿ ਗਈ। ਜਾਮਣੀ ਕੱਛ ਤੇ ਗੁਲਾਬੀ ਟੂਸਾ, ਇਹ ਵੀ ਬਹਿ ਗਿਆ, ਦੇਖੋ। ਤੇ ਆਪਣੀ ਹਰੀਕਾਂਤ ਵਾਲੀ ਵੀ ਆ ਗਈ ਆ ਕਬੂਤਰੀ, ਇਹ ਵੀ ਚੈੱਕ ਕਰ ਲਓ।